ਮੈਂ ਸੰਗਰੂਰ ਦੀ ਰਹਿਣ ਵਾਲੀ ਹਾਂ ਤੇ ਮੇਰੇ ਕੌਲਸੜੀ ਜੀ।
ਕਿਹੜਾ ਪਿੰਡ ਹੈ? ਕੌਲਸੇੜੀ, ਅੱਛਾ ਅੱਛਾ, ਹਾਂ ਹਾਂਜੀ, ਪਤਾ
ਹਾਂਜੀ ਹਾਂਜੀ, ਤੁਹਾਡੇ ਹੀ ਹਲਕੇ ਦੇ ਹੀ। ਹਾਂਜੀ।
ਰਿਸ਼ਤੇਦਾਰੀ ਵੀ ਹੈ ਸਾਡੀ ਉੱਥੇ।
ਤੇ ਮੇਰੇ ਸਕੂਲ ਦਾ ਨਾਮ Shaheed Major Singh Government Senior Secondary Smart School Bhullarheri ਹੈ। ਤੇ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਜੋ ਤੁਸੀਂ ਇਸ ਇਸ ਪ੍ਰੋਗਰਾਮ ਨੂੰ ਉਲੀਕਿਆ ਤਾਂ ਕਿ ਜਿਹੜੇ ਜ਼ਿਲ੍ਹੇ ਦੇ ਟੌਪਰ ਨੇਗੇ ਉਹ ਵੀ ਤੁਹਾਨੂੰ ਮਿਲ ਸਕਣ। ਇਸ ਲਈ ਬਹੁਤ ਬਹੁਤ thank you.
ਮੈਂ ਜਿਸ ਦਿਨ ਧੂਰੀ ਆਇਆ ਸੀ, ਉਸ ਦਿਨ ਵੀ ਮੈਂ ਮਿਲਣਾ ਚਾਹੁੰਦਾ ਸੀ ਤੁਹਾਨੂੰ, ਪਤਾ ਨਹੀਂ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਕਿ ਤੁਸੀਂ ਆ ਨਹੀਂ ਪਾਏ।
ਅੱਛਾ ਜੀ,
ਫਿਰ ਮੈਂ ਕਿਹਾ ਵੀ ਕੋਈ ਨਹੀਂ।
ਕੋਈ ਗੱਲ ਨਹੀਂ ਜੀ, ਆ ਜਿਓ ਹੁਣ।
ਤੇ ਸੰਗਰੂਰ ਚ ਟੌਪ ਕੀਤਾ ਤੁਸੀਂ ਨਾ?
ਹਾਂਜੀ।
ਵੈਰੀ ਗੁੱਡ, ਮੈਂ ਵੀ ਸੰਗਰੂਰ ਚ ਟੌਪ ਕੀਤਾ।
ਅੱਛਾ ਜੀ।
ਔਰ ਤੁਸੀਂ ਵੀ ਧੂਰੀ ਚ ਬਿਲੋਂਗ ਕਰਦੇ ਹੋ, ਧੂਰੀ ਹਲਕਾ ਪੈਂਦਾ ਨਾ ਤੁਹਾਨੂੰ।
ਹਾਂਜੀ।
ਮੈਂ ਵੀ ਧੂਰੀ ਚ ਟੌਪ ਕੀਤਾ।
ਓਕੇ ਜੀ।
ਦੋ ਦੋ ਟੌਪਰ ਕਰ ਰਹੇ ਗੱਲ ਆਪਸ।
ਹਾਂਜੀ।
ਤੇ ਜੀ ਜੀ
ਤੇ ਇੱਕ ਸਵਾਲ ਪੁੱਛਣਾ ਚਾਹੁੰਦੀ ਸੀ ਜੀ। ਤੁਸੀਂ ਪਹਿਲਾਂ ਮਤਲਬ ਕਾਮੇਡੀਅਨ ਸੀਗੇ ਤੇ ਕਾਮੇਡੀਅਨ ਤੋਂ ਸੀਐਮ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਜੀ?
ਹੈਗਾ ਤਾਂ ਅਹ, ਲੰਬਾ ਜਵਾਬ ਹੋਊਗਾ, ਪਰ ਇਹੀ ਹੈ ਕਿ ਕੋਈ ਵੀ ਅਹ, ਬੰਦਾ ਜੇ ਆਪਣਾ ਮਿਸ਼ਨ ਤੈਅ ਕਰ ਲੇ ਕਿ ਮੈਂ ਆਹ ਕਰਨਾ, ਤਾਂ ਫਿਰ ਉਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਦ੍ਰਿੜ ਇਰਾਦੇ ਚਾਹੀਦੇ ਆ, ਸਖਤ ਮਿਹਨਤ ਚਾਹੀਦੀ ਹੈ। ਤੇ ਪਹਿਲਾਂ ਕਾਮੇਡੀ ਵਾਲੇ ਪਾਸੇ ਵੀ ਪਿੰਡਾਂ 'ਚ ਉੱਠ ਕੇ ਆਇਆ, ਬੜਾ ਕੰਪੀਟੀਸ਼ਨ ਸੀ, ਉੱਥੇ ਵੀ ਆਪਣਾ ਮੁਕਾਮ ਬਣਾਉਣਾ ਸੌਖਾ ਨਹੀਂ ਸੀ। ਬਾਅਦ ਦੇ ਵਿੱਚ ਮੈਂ ਸੋਚਿਆ ਕਿ ਅਹ, ਮ, ਕਿਉਂਕਿ ਪੰਜਾਬ ਦੇ ਹਾਲਾਤ ਮੈਂ ਦੇਖ ਦੇਖਦਾ ਸੀ ਪੋਲੀਟੀਕਲੀ ਵੀ ਕਿ ਅਹ, ਮੇਰੇ ਸਾਹਮਣੇ ਆਹ ਨਸ਼ੇ ਦਾ ਕਾਰੋਬਾਰ ਫੈਲ ਰਿਹਾ ਹੈ ਮੇਰੀਆਂ ਅੱਖਾਂ ਸਾਹਮਣੇ, ਵੀ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਵੀ ਚੁੱਲ੍ਹਿਆਂ ਦੀ ਅੱਗ ਤਾਂ ਬੁਝੀ ਜਾਂਦੀ ਹੈ, ਫਿਰ ਮੈਂ ਕੀ ਰੀਲਾਂ, ਕੈਸਟਾਂ, ਸੀਡੀਆਂ, ਸੀਰੀਅਲ ਕਰਕੇ ਕੀ ਕਰੂੰਗਾ?
ਹਾਂਜੀ।
ਵੀ ਆਪਾਂ ਨੂੰ ਸਿਸਟਮ ਦੇ ਵਿੱਚ ਪਾਰਟ ਬਣਨਾ ਚਾਹੀਦਾ ਸਿਸਟਮ ਨੂੰ ਠੀਕ ਕਰਨ ਵਾਸਤੇ। ਅਹ ਦੇਖੋ, ਗਟਰ ਨੂੰ ਸਾਫ਼ ਕਰਨਾ ਤਾਂ ਬਾਹਰੋਂ ਰੌਲਾ ਪਾ ਕੇ ਜਾਂ ਸ਼ੋਰ ਮਚਾ ਕੇ ਗਟਰ ਸਾਫ਼ ਨਹੀਂ ਹੁੰਦਾ, ਉਹਦੇ ਵਿੱਚ ਵੜਨਾ ਪੈਂਦਾ। ਜੇ ਸਿਸਟਮ ਨੂੰ ਸਾਫ਼ ਕਰਨਾ ਤਾਂ ਉਹਦੇ ਵਿੱਚ ਵੜਨਾ ਪਊਗਾ। ਹਾਂ, ਉਹਦੇ ਵਾਸਤੇ ਤੁਹਾਨੂੰ ਆਲੋਚਨਾ ਝੱਲਣੀ ਪਊ। ਕਲਾਕਾਰੀ ਚ ਆਲੋਚਨਾ ਨਹੀਂ ਝੱਲਣੀ ਪੈਂਦੀ, ਕਲਾਕਾਰੀ 'ਚ ਸਿਰਫ ਤਾਰੀਫ ਹੀ ਹੁੰਦੀ ਹੈ ਵੀ ਕਮਾਲ ਦੀ ਫਿਲਮ ਆਈ ਹੈ, ਕਮਾਲ ਦਾ ਸੀਰੀਅਲ ਹੈ, ਕਮਾਲ ਦੀ ਸੀਡੀ ਆਈ ਹੈ। ਇੱਧਰ ਤੁਹਾਨੂੰ ਤੜਕੇ ਗਾਲਾਂ ਪੈਣ ਲੱਗ ਜਾਂਦੀਆਂ, ਕਿਉਂਕਿ ਜਿਨ੍ਹਾਂ ਨੇ ਤੁਸੀਂ ਕੁਰਸੀਆਂ ਖੋਹੀਆਂ ਹੁੰਦੀਆਂ ਉਹ ਫਿਰ ਛੇਤੀ ਛੇਤੀ ਐਂ ਜ- ਚੱਲਦੇ ਥੋੜੀ ਉਹ। ਜਦੋਂ ਤੁਸੀਂ ਕਿਸੇ ਵੀ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਸਿਸਟਮ ਦੇ ਜਿਹੜੇ ਬੈਨੀਫੀਸ਼ੀਅਰੀ ਨੇ, ਜਿਹੜੇ ਉਸ ਸਿਸਟਮ ਚੋਂ ਲਾਭ ਲੈਂਦੇ ਨੇ, ਉਹ ਬਾਉਂਸ ਬੈਕ ਕਰਦੇ ਹੀ ਕਰਦੇ ਆ ਜੀ ਕਿ ਐਂ ਕਿਵੇਂ ਹੋ ਜਾਊਗਾ ਜੀ, ਐਂ ਨਹੀਂ ਹੋਣਾ ਜੀ, ਇਹ ਨਹੀਂ ਆਉਣ ਦੇਣਾ ਜੀ, ਉਹ ਨਹੀਂ ਆਉਣ ਦੇਣਾ ਜੀ। ਸੋ ਤੁਹਾਡੇ ਸਕੂਲ 'ਚ ਵੀ ਹੁਣ ਜਦੋਂ ਗਾਹਾਂ ਜਾਓਗੇ, ਤੁਹਾਡੇ ਵੀ ਹੋਣਗੇ ਦੂ- ਦੂਜੀਆਂ ਕੁੜੀਆਂ ਸਟੂਡੈਂਟ ਵੀ, ਇਹਨੂੰ ਫਸਟ ਨਹੀਂ ਆਉਣ ਦੇਣਾ ਇਸ ਵਾਰ, ਵੀ ਹੋਰ ਮਿਹਨਤ ਕਰਾਂਗੇ ਨਾ। ਚਲੋ ਐ ਉਹ ਤਾਂ ਚਲੋ ਇੱਕ ਹੈਲਥੀ ਕੰਪੀਟੀਸ਼ਨ ਹੈ। ਸੋ ਪਹਿਲਾਂ ਮੈਨੂੰ ਐਮਪੀ ਦੇ ਤੌਰ ਤੇ ਚੁਣ ਲਿਆ ਸੰਗਰੂਰ ਵਾਲਿਆਂ ਨੇ, ਫਿਰ ਮੈਂ ਉੱਥੇ ਜਾ ਕੇ ਪਾਰਲੀਮੈਂਟ ਜਾ ਕੇ ਬੋਲਿਆ, ਫਿਰ ਫਿਰ ਮੈਨੂੰ ਐਮਪੀ ਤੋਂ ਚੁਣ ਲਿਆ ਉੱਨੀ ਚ, ਫਿਰ ਬਾਈ ਚ ਜਦੋਂ ਇਲੈਕਸ਼ਨਾਂ ਹੋਈਆਂ ਤਾਂ ਮੈਨੂੰ ਆਹ ਜ਼ਿੰਮੇਵਾਰੀ ਦੇਤੀ।
ਹਾਂਜੀ।
ਸੋ ਪਹਿਲੀ ਵਾਰ ਸੰਗਰੂਰ ਜ਼ਿਲ੍ਹੇ ਕੋਲੇ ਇਸ ਤਰ੍ਹਾਂ ਦੀ ਏਡੀ ਵੱਡੀ ਜ਼ਿੰਮੇਵਾਰੀ ਆਈ ਹੈ। ਪਰ ਮੈਂ ਕੋਸ਼ਿਸ਼, ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਮੈਨੂੰ ਹੁਣ ਤੁਹਾਡੀ ਖੁਸ਼ੀ ਦਾ ਵੀ ਪਤਾ ਹੈ, ਕਿਉਂਕਿ ਮੈਂ ਜਦੋਂ ਦਸਵੀਂ ਚ ਪੜ੍ਹਦਾ ਸੀਗਾ ਤਾਂ ਮੇਰਾ ਵੀ ਕੰਪੀਟੀਸ਼ਨ ਸੀਗਾ, ਤੇ ਕਿਉਂਕਿ ਮੇਰੇ ਡੈਡੀ ਵੀ ਟੀਚਰ ਸੀਗੇ, ਤੇ ਕੰਪੀਟੀਸ਼ਨ ਉਸ ਵੇਲੇ ਕੁਝ ਹੋਰ ਤਰ੍ਹਾਂ ਦਾ ਸੀਗਾ। ਉਸ ਵੇਲੇ ਮੈਥ ਚੋਂ ਹੀ ਸਿਰਫ ਹੰਡਰਡ ਪਰਸੈਂਟ ਨੰਬਰ ਮਿਲਦੇ ਸੀ, ਸਮਾਜਿਕ ਸਿੱਖਿਆ ਚੋਂ ਜਾਂ ਇੰਗਲਿਸ਼ ਚੋਂ ਜਾਂ ਹਿੰਦੀ ਚੋਂ ਜਿੰਨਾ ਮਰਜ਼ੀ ਤੁਸੀਂ ਪਰਫੈਕਟ ਆਨਸਰ ਦੇ ਦਿਓ, ਹੰਡਰਡ ਦਸ ਚੋਂ ਦਸ ਨਹੀਂ ਮਿਲਦੇ ਸੀ, ਬੈਸਟ ਹੈ ਸਾਢੇ ਅੱਠ ਦੇ ਦਿੰਦੇ ਸੀ, ਸਾਢੇ ਅੱਠ ਬਟਾ ਦਸ। ਸੋ ਉਦੋਂ ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ ਨਹੀਂ ਆਉਂਦੇ ਸੀ, ਠੀਕ ਹੈ ਨਾ। ਹੁਣ ਉਹ ਸਿਸਟਮ ਬਦਲ ਗਿਆ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਬੱਚੇ ਜਿਹੜੇ ਨੇ ਉਹ ਇੰਨਾ ਪੜ੍ਹਦੇ ਨੇ, ਉਸ ਪਿੰਡਾਂ ਦੇ ਬੱਚੇ, ਆਲ ਸਿਟੀ ਛੋਟਾ ਜਿਹਾ ਪਿੰਡ ਹੈ, ਮੈਨੂੰ ਲੱਗਦਾ ਤੁਹਾਡੇ ਪੰਜ ਸੌ ਮਸਾਂ ਪੰਜ ਛੇ ਸੌ ਘਰ ਘਰ ਵੀ ਨਹੀਂ ਹੋਣੇ। ਸੋ ਛੋਟਾ ਪਿੰਡ ਹੈ, ਮੈਨੂੰ ਪਤਾ। ਤੇ ਪਰ ਤੁਸੀਂ ਉਹਨਾਂ ਪਿੰਡਾਂ ਚੋਂ ਉੱਠ ਕੇ ਟੌਪਰ ਆਏ ਹੋ, ਤੇ ਅੱਜ ਇੱਥੇ ਆ ਕੇ ਤੁਹਾਨੂੰ ਹੋਰ ਵੀ ਮਿਲਣਗੇ, ਤੁਸੀਂ ਮਿਲੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਹੋਰ ਜ਼ਿਲ੍ਹਿਆਂ ਚੋਂ ਆਏ ਨੇ। ਬ੍ਰੇਨਸਟਾਰਮਿੰਗ ਦਾ ਜ਼ਮਾਨਾ ਹੈ, ਹੈਨਾ, ਤੁਸੀਂ ਆਪਸ 'ਚ ਇੱਕ ਦੂਜੇ ਨਾਲ ਨੰਬਰ ਸ਼ੇਅਰ ਕਰਕੇ ਕਿ ਕਿ ਤੁਸੀਂ ਕੀ ਕਰਨਾ, ਕਿ ਕਈ ਵਾਰੀ ਇਸ ਉਮਰ 'ਚ ਇਹ ਵੀ ਨਹੀਂ ਪਤਾ ਲੱਗਦਾ ਜਾਣਾ ਕਿੱਧਰ ਹੈ। ਕਰੀਅਰ ਗਾਈਡੈਂਸ ਵੀ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ, ਮੈਂ ਬਾਅਦ 'ਚ ਤੁਹਾਨੂੰ ਡਿਟੇਲ 'ਚ ਦੱਸੂੰਗਾ। ਸੋ ਉਸ ਤੋਂ ਬਾਅਦ ਕਲਾਕਾਰ ਬਣਨਾ ਤਾਂ ਮੇਰੀ ਆਪਣੀ ਮਿਹਨਤ ਹੈ, ਉਹ 'ਚ ਤਾਂ ਜੇ ਮੈਂ ਬੈਸਟ ਕਰੂੰਗਾ, ਮੇਰੀ ਸੀਡੀ ਜਾਂ ਮੇਰੇ ਸੀਰੀਅਲ ਜੇ ਲੋਕਾਂ ਨੂੰ ਚੰਗੇ ਲੱਗਣਗੇ ਤਾਂ ਹਿੱਟ ਹੋ ਜਾਊਗਾ। ਪਰ ਸੀਐਮ ਬਣਨ ਵਾਸਤੇ ਸਿੱਧਾ ਡਾਇਰੈਕਟ ਪਬਲਿਕ ਇਨਵੋਲਵ ਹੈ ਕਿ ਜੇ ਪਬਲਿਕ ਵੋਟਾਂ ਪਾ ਕੇ ਚੁਣੂਗੀ ਤਾਂ ਕੁਝ ਕਰ ਸਕਦੇ ਹਾਂ, ਪਬਲਿਕ ਦੀ ਸਪੋਰਟ ਮਿਲੂਗੀ ਤਾਂ ਕੁਝ ਕਰ ਸਕਦੇ ਹਾਂ। ਸੋ ਇਸ ਕਰਕੇ ਪਬਲਿਕ ਦੀ ਸਪੋਰਟ ਕਰਕੇ ਬਣ ਗਏ, ਵਰਨਾ ਆਪਣੇ ਪਿੰਡਾਂ 'ਚ ਉੱਠ ਕੇ ਇਸ ਪੱਧਰ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ, ਕਿਉਂਕਿ ਪਹਿਲਾਂ ਜਿਹੜੇ ਜਿਨ੍ਹਾਂ ਨੂੰ ਹਰਾ ਕੇ ਆਏ ਆ ਉਹ ਮਹਿਲਾਂ ਵਾਲੇ ਸੀ ਜਾਂ ਮਹਿਲਾਂ ਵਾਲਿਆਂ ਵਰਗੇ ਸੀ, ਵੱਡੇ ਵੱਡੇ ਧਨਾਢ। ਜਾਂ ਪੋਲਿਟਿਕਸ ਨੂੰ ਅੱਜ ਵੀ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਜਿਹੜੇ ਉਹ ਗੁੰਡਾਗਰਦੀ ਦਾ ਕੰਮ ਜਾਂ ਛੱਡ ਪਰੇ ਆਪਾਂ ਨੇ ਕੀ ਲੈਣਾ, ਪੈਸੇ ਵਾਲਾ ਪੈਸੇ ਵਾਲਿਆਂ ਦੀ ਖੇਡ ਹੈ, ਐ ਸਮਝਦੇ ਸੀ। ਸੋ ਕਿਸੇ ਰਾਈਟਰ ਨੇ ਲਿਖਿਆ ਕਿ ਰਾਜਨੀਤੀ 'ਚ ਜ਼ਿਆਦਾਤਰ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਉਹ ਮਾੜੇ ਨੇ, ਮਾੜੇ ਇੱਥੇ ਆਉਂਦੇ ਨੇ, ਮਾੜੇ ਬੰਦੇ ਇਸ ਕਰਕੇ ਨੇ ਕਿ ਚੰਗੇ ਉੱਧਰ ਜਾਣ ਦੀ ਹਿੰਮਤ ਨਹੀਂ ਕਰਦੇ, ਉਹ ਮਾੜਿਆਂ ਦਾ ਰਾਹ ਚੱਲੀ ਜਾਂਦਾ ਰਹਿੰਦਾ ਫਿਰ। ਸੋ ਅਸੀਂ ਹਿੰਮਤ ਕਰ ਲਈ ਤਾਂ ਲੋਕਾਂ ਨੇ ਪਿਆਰ ਦੇ ਦਿੱਤਾ, ਤੁਹਾਡੇ ਸਾਹਮਣੇ ਬੈਠੇ ਨੇ। ਠੀਕ ਹੈ,
Okay sir, thank you so much.
ਬੇਟਾ, ਤੁਹਾਡਾ ਨਾਮ ਕੀ ਆ?
ਜੀ, ਮਹਿਕਪ੍ਰੀਤ ਕੌਰ।
ਠੀਕ ਹੈ ਜੀ। ਸਰ, ਬੁਲਾ ਲਈਏ ਇੱਕ ਦੋ ਹੋਰ?
ਬੁਲਾ ਬੁਲਾ, ਉਹ ਉੱਧਰ ਇੱਕ ਬੱਚੀ ਬੈਠੀ ਸੀ।
ਇੱਧਰ ਕਾਰਨਰ ਤੇ।
ਬੈਠੋ, ਇਸ ਤੋਂ ਬਾਅਦ ਤੁਹਾਨੂੰ ਦਿੰਦੇ ਆ ਮਾਈਕ, ਤੁਸੀਂ ਲਾਸਟ 'ਚ ਬੈਠੋ, ਇਸ ਤੋਂ ਬਾਅਦ ਦੇ ਦਿੰਦੇ ਆ।
ਇਹਨਾਂ ਕੋਲ ਇਹਨਾਂ ਨੂੰ ਫੜਾ, ਹਾਂ, ਇਹਨਾਂ ਪਹਿਲਾਂ ਖੜੇ ਸੀ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਮਹਿਕ ਸ਼ਰਮਾ ਹੈ।
ਸਤਿ ਸ਼੍ਰੀ ਅਕਾਲ ਜੀ।
ਮੈਂ Senior Secondary Residential School for Meritorious Student Mohali ਦੀ ਵਿਦਿਆਰਥਣ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਤੁਸੀਂ ਮੈਨੂੰ ਦੂਜੀ ਵਾਰ ਸਨਮਾਨਿਤ ਕਰਨ ਲਈ ਇੱਥੇ ਸੱਦਿਆ। ਪਹਿਲੀ ਵਾਰ ਜਦੋਂ ਤੁਸੀਂ ਸਾਨੂੰ ਸੀ ਐਮ ਹਾਊਸ ਬੁਲਾਇਆ ਸੀ, ਤਦ ਵੀ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਤੁਸੀਂ ਉੱਥੇ ਸਾਨੂੰ ਆਪਣਾ ਬੜੇ ਪਿਆਰ ਨਾਲ ਤੁਸੀਂ ਆਪਣਾ ਘਰ ਦਿਖਾਇਆ ਅਤੇ ਤੁਸੀਂ ਸਾਨੂੰ ਭਵਿੱਖ ਲਈ ਬਹੁਤ ਹੀ ਉਤਸ਼ਾਹਿਤ ਕੀਤਾ। ਉੱਥੇ ਜੋ ਵੀ ਤੁਸੀਂ ਸਾਨੂੰ ਗੱਲਾਂ ਦੱਸੀਆਂ, ਉਹਦੇ ਨਾਲ ਮੈਂ ਮਤਲਬ ਬਹੁਤ ਹੀ ਮੋਟੀਵੇਟਿਡ ਫੀਲ ਕੀਤਾ ਅਤੇ ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਅੱਜ ਮੈਂ ਤੁਹਾਨੂੰ ਦੂਜੀ ਵਾਰ ਮਿਲ ਰਹੀ ਹਾਂ ਅਤੇ ਅੱਗੇ ਵੀ ਹੋਰ ਮਿਹਨਤ ਕਰਕੇ ਤੁਹਾਨੂੰ ਦੁਬਾਰਾ ਮਿਲਣ ਦੀ ਕੋਸ਼ਿਸ਼ ਕਰਾਂਗੀ। ਅਤੇ ਅੱਜ ਅਗਰ ਮੈਂ ਇੱਥੇ ਖੜ੍ਹੀ ਹਾਂ ਤਾਂ ਇਹ ਸਿਰਫ ਮੇਰੇ ਅਧਿਆਪਕਾਂ, ਮੇਰੀ ਪ੍ਰਿੰਸੀਪਲ ਮੈਮ ਸਕੂਲ ਦੀ ਅਤੇ ਪੰਜਾਬ ਸਰਕਾਰ ਕਾਰਨ ਹੀ ਸੰਭਵ ਹੋ ਸਕਿਆ ਹੈ। ਜੋ ਵੀ ਤੁ ਪੰਜਾਬ ਸਰਕਾਰ ਨੇ ਸਕੀਮਾਂ ਚਲਾਈਆਂ, ਪੜ੍ਹਾਈ ਦੇ ਨਾਲ ਨਾਲ ਸਾਨੂੰ ਕੰਪੀਟੀਟਿਵ ਐਗਜ਼ਾਮ ਕਰਵਾਉਣ ਲਈ ਵੀ ਬਹੁਤ ਸਾਰੇ ਕੈਂਪ ਲੱਗੇ, ਉਹਦੇ ਵਿੱਚ ਵੀ ਮੈਂ ਸ਼ਾਮਿਲ ਸੀ। ਉਹ ਕੈਂਪ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਮੈਂ ਉਹਦੇ ਨਾਲ ਹੀ ਆਪਣੇ ਬਹੁਤ ਸਾਰੇ ਕੰਸੈਪਟ ਕਲੀਅਰ ਕੀਤੇ, ਜਿਹਦੇ ਕਾਰਨ ਮੇਰਾ ਅੱਜ ਵਧੀਆ ਨਤੀਜਾ ਆਇਆ ਹੈ। Thank you sir.
ਤੇ ਹੁਣ ਤੁਸੀਂ ਹੁਣ ਮੋਹਾਲੀ ਜ਼ਿਲ੍ਹਾ ਟੌਪ ਕੀਤਾ ਤੁਸੀਂ ਤੇ ਪੰਜਾਬ ਚੋਂ?
ਹਾਂਜੀ ਸਰ। ਪੰਜਾਬ 'ਚੋਂ ਤੀਜਾ ਸਥਾਨ ਸਰ।
ਅੱਛਾ, very good,
Thank you sir.
ਵਾਹ ਜੀ ਵਾਹ।
ਮੁੰਡਿਆਂ ਚੋਂ ਨਹੀਂ ਹੈ ਜੀ ਕੋਈ ਹੋਰ? ਮੁੰਡਿਆਂ ਚੋਂ?
ਇੱਕੋ ਹੀ ਸੀ, ਮਸਾਂ ਸੀ। ਹੈਗਾ ਇੱਕ, ਹੈਗਾ ਇੱਕ ਹੋਰ ਨਿਕਲਿਆ।
ਅੱਛਾ ਸਰ, ਇਹਨਾਂ ਤੋਂ ਬਾਅਦ ਕਰ ਲੈਂਦੇ ਆ ਜੀ।
ਹਾਂ ਹਾਂ, ਥੋੜ੍ਹਾ ਮੌਕਾ ਦਿਓ ਜਿਹੜੇ ਹੈਗੇ ਨੇ ਉਹਨਾਂ ਨੂੰ।
ਸਰ, ਇਹਨਾਂ ਤੋਂ ਬਾਅਦ ਦਿੰਦੇ ਆ ਜੀ। ਹਾਂਜੀ, ਤੁਸੀਂ ਦੱਸੋ।
ਸਰ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਬਹੁਤ ਹੀ ਜ਼ਿਆਦਾ ਮਾਣ ਨਾਲ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਬਹੁਤ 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 ਧੰਨਵਾਦ ਕਿ ਮੇਰਾ ਇੱਕ ਬਿਗੇਸਟ ਡ੍ਰੀਮ ਰਿਹਾ ਸੀ ਕਿ ਤੁਹਾਨੂੰ ਸਿਰਫ ਲਾਈਵ ਵੇਖਣ ਦਾ, ਤੇ ਸਰ ਅੱਜ ਮੇਰਾ ਮੈਂ ਇੰਨੀ ਕੁ ਜ਼ਿਆਦਾ ਖੁਸ਼ਕਿਸਮਤ ਆਪਦੇ ਆਪ ਨੂੰ ਫੀਲ ਕਰ ਰਹੀ ਹਾਂ ਕਿ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਇੱਕ ਛੋਟੇ ਜਿਹੇ ਪਿੰਡ ਤੋਂ ਹੀ ਹਾਂ ਮੈਂ, ਮੁਹਾਰ ਮੰਦਰ, ਤੇ ਉੱਥੋਂ ਮੈਂ ਮੈਂ ਪਹਿਲਾਂ ਆਈ ਸੀ ਐਸ ਸੀ ਬੋਰਡ, ਮੇਰਾ ਨਾਮ ਪਹਿਲਾਂ ਤਾਂ ਪ੍ਰਭਨੀਤ ਕੌਰ ਹੈ ਤੇ ਮੈਂ ਮੋਗੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਹੈ।
ਅੱਛਾ
ਪੰਜਾਬ 'ਚੋਂ ਮੇਰਾ ਨਾਈਨਥ ਰੈਂਕ ਹੈ, ਅਠਾਨਵੇਂ ਪੁਆਇੰਟ ਦੋ ਪਰਸੈਂਟ, ਤੇ ਮੇਰੇ ਸਕੂਲ ਦਾ ਨਾਮ Sitaram Memorial Auckland Grammar Senior Secondary School ਹੈ।
ਜੀ।
ਤੇ ਸਰ, ਮੈਂ ਪਹਿਲਾਂ ਅੱਠਵੀਂ ਤੱਕ, ਨਾਈਨਥ ਤੱਕ ਮੈਂ ਆਈ ਸੀ ਐਸ ਸੀ ਬੋਰਡ ਵਿੱਚ ਸੀ, ਤੇ ਜਦੋਂ ਸਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਐਗਜ਼ਿਸਟੈਂਸ ਵਿੱਚ ਆਈ, ਤੇ ਸਿਰਫ ਤੁਹਾਨੂੰ ਇੱਕ ਤੁਹਾਡੇ ਨਾਲ ਮੁਲਾਕਾਤ ਕਰਨ ਲਈ ਕਿ ਮੈਂ ਬਿਨਾਂ ਸੋਚੇ ਸਮਝੇ ਆਈ ਸੀ ਐਸ ਸੀ ਬੋਰਡ ਛੱਡ ਕੇ ਤੇ ਪੀਐਸਈਬੀ ਬੋਰਡ ਵਿੱਚ ਚੁਣ ਲਿਆ।
ਅੱਛਾ,
ਕਿ ਸਰ, ਮੇਰੇ ਫਾਦਰ ਸਾਹਿਬ ਦਾ ਵੀ ਬਹੁਤ ਵੱਡਾ ਡ੍ਰੀਮ ਰਿਹਾ ਹਮੇਸ਼ਾ ਕਿ ਤੁਹਾਡੇ ਲਈ, ਮਤਲਬ ਤੁਹਾਡੀ ਲਾਈਫ ਸਟੋਰੀ ਜਿਹੜੀ ਹੈ ਮੇਰੇ ਲਈ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਰਹੀ ਹਮੇਸ਼ਾ। ਤੇ ਮੇਰਾ ਇੱਕ ਏਮ ਸੀ ਕਿ ਮੈਂ ਮਤਲਬ ਕਿ ਚਲੋ ਬਣਨਾ ਤਾਂ ਬਾਅਦ ਦੀ ਗੱਲ ਹੈ, ਕਿ ਇੱਕ ਵਾਰੀ ਤੁਹਾਡੇ ਨਾਲ ਮਤਲਬ ਕਿ ਗੱਲਬਾਤ ਹੋ ਜੇ, ਉਹਦੇ ਕਰਕੇ ਮੈਂ ਮਤਲਬ ਸੋਚਿਆ ਸੀ ਕਿ ਮੈਂ ਪਚਾਨਵੇਂ, ਛਿਆਨਵੇਂ ਪਲੱਸ ਨੰਬਰ ਲੈਣੇ ਆ, ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ਕਿਸਮਤ ਹਾਂ।
ਅਭੀ ਤੁਹਾਨੂੰ ਪਤਾ ਲੱਗਿਆ ਵੀ ਛਿਆਨਵੇਂ ਤੋਂ ਘੱਟ ਤਾਂ ਮਿਲਦੇ ਨਹੀਂ ਉਹ।
ਤੇ ਸਰ, ਮੇਰੇ ਟੈਂਥ ਵਿੱਚ ਥੋੜੇ ਜਿਹੇ ਘੱਟ ਰਹਿ ਗਏ ਤੇ ਮੈਂ ਸੋਚਿਆ ਕਿ ਹੁਣ ਟਵੈਲਥ ਵਾਲਾ ਮੌਕਾ ਨਹੀਂ, ਮੈਂ ਟੈਂਥ ਵਿੱਚ ਵੀ ਮੈਰਿਟ ਵਿੱਚ ਆਈ ਸੀ।
ਨਹੀਂ, ਕੋਈ ਜਿੰਨੇ ਨੰਬਰ ਤੁਸੀਂ ਲਏ ਹੋਏ ਨੇ, ਇਹਨਾਂ ਨਾਲ ਤਿੰਨ ਮੁੰਡੇ ਪਾਸ ਹੋ ਜਾਂਦੇ ਨੇ, ਅਜੇ ਵੀ ਕੱਟ ਕੇ ਜਾਂਦੇ।
ਸਰ, ਟੈਂਥ ਵਿੱਚ ਵੀ ਮੈਂ ਮੈਰਿਟ ਲਿਸਟ ਵਿੱਚ ਆਈ ਸੀ, ਮੇਰਾ ਮੋਗੇ ਵਿੱਚੋਂ ਪੰਜਵਾਂ ਸਥਾਨ ਸੀ, ਸਤਾਨਵੇਂ ਪੁਆਇੰਟ ਤਿੰਨ ਅੱਠ, ਪਰ ਉਦੋਂ ਮੇਰੀ ਤੁਹਾਡੇ ਨਾਲ ਮੁਲਾਕਾਤ ਨਹੀਂ ਹੋ ਪਾਈ।
ਹੂੰ ਹੁਣ ਹੁਣ ਹੋ ਗਈ ਫਿਰ।
ਹੁਣ ਹੋ ਗਏ ਤੇ ਅੱਗੇ ਵੀ ਮੈਨੂੰ ਇਹ ਆ ਕਿ ਤੁਸੀਂ ਤੁਹਾਡੇ ਕਰਕੇ ਸਾਡੀ ਏਰੀਆ ਦੀ, ਸਾਡੀ ਮਤਲਬ ਪੂਰੇ ਪੰਜਾਬ ਦੀ, ਖਾਸ ਕਰ ਸਾਡੇ ਏਰੀਆ ਦੀ ਮੈਂ ਬਹੁਤ ਡਿਵੈਲਪਮੈਂਟ ਵੇਖੀ ਹੈ ਕਿ ਜਿਹੜੀਆਂ ਫੈਸਿਲਿਟੀਜ਼ ਮੈਨੂੰ ਕਿਸੇ ਹੋਰ ਬੋਰਡ ਵਿੱਚ ਨਹੀਂ ਮਿਲੀਆਂ, ਮੈਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਿੱਚ ਸਾਰੀਆਂ ਫੈਸਿਲਿਟੀਜ਼ ਮਿਲੀਆਂ।
ਬਹੁਤ ਅੱਛਾ,
ਮੈਨੂੰ ਪੂਰੀ ਹੈਲਥ, ਮਤਲਬ ਕਿ ਜਿਹੜਾ ਵੀ ਆਪਣਾ ਹੈਲਥ ਡਿਪਾਰਟਮੈਂਟ ਹੈ ਜਾਂ ਤਮਾਮ ਜਿੰਨੇ ਵੀ ਡਿਪਾਰਟਮੈਂਟਸ ਹੈ, ਮੈਨੂੰ ਉਹਨਾਂ ਵਿੱਚ ਪੂਰੀ ਮਤਲਬ ਕਿ ਇੰਪਰੂਵਮੈਂਟ ਨਹੀਂ ਮੈਂ ਕਹੂੰਗੀ, ਪੂਰਾ ਚੇਂਜ ਹੀ ਵੇਖਿਆ ਮੈਂ ਪੂਰਾ ਹੀ। ਮਤਲਬ ਮਤਲਬ ਕਿ ਮੈਂ ਕਹੂੰਗੀ ਕਿ ਬਹੁਤ ਵਧੀਆ। ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਆਉਣ ਤੋਂ, ਤੁਹਾਡੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਸਾਡੀ ਐਗਜ਼ਿਸਟੈਂਸ ਵਿੱਚ ਆਈ ਪੰਜਾਬ ਵਿੱਚ, ਤੇ ਉਹਦੇ ਆਉਣ ਤੋਂ ਬਾਅਦ ਕਿਸੇ ਵੀ ਬੱਚੇ ਨੂੰ ਫੋਰਨ ਜਾਣ ਦੀ ਕੋਈ ਲੋੜ ਹੈ, ਕਿਉਂਕਿ ਸਾਰੀਆਂ ਫੈਸਿਲਿਟੀਜ਼ ਤੁਸੀਂ ਇੱਥੇ ਅਪਲੋਡ ਕੀਤੀਆਂ। ਤੇ ਤੁਹਾਡਾ ਬਹੁਤ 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 ਸ਼ੁਕਰੀਆ ਅਦਾ ਕਿ ਤੁਸੀਂ ਮੇਰੇ ਨਾਲ ਅੱਜ ਗੱਲਬਾਤ ਕੀਤੀ ਤੇ ਅ, ਮਤਲਬ ਇੰਨਾ ਤੁਸੀਂ ਸੁਧਾਰ ਕੀਤਾ। ਅੱਗੋਂ ਵੀ ਅਸੀਂ ਕਹਿੰਦੇ ਹਾਂ ਕਿ ਹਮ ਤੁਹਾਡੀ ਪਾਰਟੀ ਹਮੇਸ਼ਾ ਫੋਰਐਵਰ ਰਵੇ ਪੰਜਾਬ ਦੇ ਵਿੱਚ।
Thank you, ਧੰਨਵਾਦ, ਧੰਨਵਾਦ।
Thank you.